ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਅਜਿੱਤਗੱਲ ਵਿਖੇ, ਜਿੱਥੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਵੱਖ-ਵੱਖ ਪਾਰਟੀਆਂ ਚੋਂ ਵਰਕਰਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰ ਰਹੇ ਹਨ। ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਵਰਕਰਾਂ ਵਿੱਚ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੱਸੇ ਜਾ ਰਹੇ ਹਨ। ਤੁਹਾਨੂੰ ਅਸੀਂ ਦਿਖਾਉਣੇ ਆ ਕਿਸ ਤਰ੍ਹਾਂ ਦਰਸ਼ਨ ਸਿੰਘ ਢਿੱਲਵਾਂ ਵੱਖ-ਵੱਖ ਪਾਰਟੀ ਦੇ ਵਰਕਰਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰ ਰਹੇ ਹਨ ਤੇ ਉਹਨਾਂ ਨਾਲ ਕਿਸ ਤਰ੍ਹਾਂ ਆਉਣ ਵਾਲੇ ਟਾਈਮ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਾ ਕੇ ਉਹਨਾਂ ਨਾਲ ਵਾਅਦੇ ਕਰਦੇ ਹਨ। ਵਿਧਾਨ ਸਭਾ ਹਲਕਾ ਜੈਤੋ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਨੇ ਅੱਜ ਵੱਖ-ਵੱਖ ਪਾਰਟੀਆਂ ਦੇ ਵਰਕਰਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਾਇਆ। ਉਹਨਾਂ ਪਿੰਡ ਜਿੱਤਗੱਲ ਵਿਖੇ ਸ਼੍ਰੋਮਣੀ ਅਕਾਲੀ ਦਲ ਸਮੇਤ ਹੋਰਨਾਂ ਪਾਰਟੀਆਂ ਤੋਂ ਲੋਕਾਂ ਦੀ ਸ਼ਮੂਲੀਅਤ ਕਾਂਗਰਸ ਪਾਰਟੀ ਵਿੱਚ ਕਰਾਈ। ਉਹਨਾਂ ਨੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਸਰੋਪੋ ਭੇਟ ਕਰਕੇ ਉਹਨਾਂ ਨੂੰ ਜੀ ਆਇਆਂ ਆਖਿਆ। ਨਾਲ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ ਤੇ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਅਸੀਂ ਤੁਹਾਡੀ ਗੱਲਬਾਤ ਕਰਾਉਣੇ ਆ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਤੇ ਨਾਲ ਹੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਵਾਲੇ ਵੱਖ-ਵੱਖ ਪਾਰਟੀ ਦੇ ਵਰਕਰਾਂ ਨਾਲ। ਕੀ ਕਾਰਨ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਕਾਂਗਰਸ ਵਿੱਚ ਸ਼ਮੂਲੀਅਤ ਕਰਨ ਨੂੰ ਕਿਉਂ ਅਹਿਮੀਅਤ ਦਿੱਤੀ? ਆਓ ਤੁਹਾਡੀ ਅਸੀਂ ਕਰਾਉਣੇ ਆ ਗੱਲਬਾਤ। ਹਾਂਜੀ, ਅੱਜ ਪਿੰਡ ਜੱਤਗਲ ਤੋਂ ਢਿੱਲਵਾਂ ਸਾਹਿਬ ਜਿਹੜੇ ਤੁਸੀਂ ਬੰਦੇ ਸ਼ਾਮਲ ਕਰਾਏ ਆ, ਇਹ ਕਿਹੜੀਆਂ ਕਿਹੜੀਆਂ ਪਾਰਟੀ 'ਚ ਬੰਦੇ ਸ਼ਾਮਲ ਹੋਏ ਤੁਹਾਡੇ ਨਾਲ?
ਅੱਜ ਅਸੀਂ ਅਜਿੱਤਗਲ ਪਿੰਡ ਵਿੱਚ ਖੜ੍ਹੇ ਹਾਂ ਅਤੇ ਇੱਥੇ ਕਾਫੀ ਜਿਹੜੇ ਲੋਕ ਹੈ ਇਸ ਪਿੰਡ ਦੇ, ਉਹ ਵੱਖ-ਵੱਖ ਪਾਰਟੀਆਂ ਨੂੰ, ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਨੂੰ ਛੱਡ ਕੇ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਉਹ ਕਾਂਗਰਸ ਪਾਰਟੀ ਵਿੱਚ ਜੁਆਇਨ ਕਰਨ ਲੱਗੇ ਨੇ। ਇਹਨਾਂ ਨੇ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹੋਏ ਵੇ ਹੈ ਅਤੇ ਅਸੀਂ ਸਾਰੇ ਹੀ ਹਲਕੇ ਵੱਲੋਂ ਇਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਾਂਗਰਸ ਪਾਰਟੀ ਦਾ ਪਰਿਵਾਰ ਵੱਡਾ ਹੋਇਆ ਵਾ।
ਇਹ ਕਿੰਨੇ ਪਰਿਵਾਰ ਸ਼ਾਮਲ ਹੋਏ ਕਾਂਗਰਸ ਪਾਰਟੀ ਜੀ?
ਇੱਥੇ ਤਾਂ ਬਹੁਤ ਗਿਣਤੀ ਹੈ, ਸਾਡੇ ਕੋਲੇ ਸਰੋਪੇ ਹੀ ਘੱਟ ਰਹਿ ਗਏ।
ਜੀ।
ਇਹ ਤਾਂ ਹੋਰ ਵੀ ਕਾਫੀ ਬੰਦੇ ਖੜ੍ਹੇ ਆ ਬਾਹਰ, ਜਿਹੜੇ ਕਿ ਅਸੀਂ ਸਾਡੇ ਕੋਲ ਸਰੋਪੇ ਥੋੜ੍ਹੇ ਰਹਿ ਗਏ ਅੱਜ, ਅਤੇ ਅਗਲੀ ਵਾਰੀ ਫੇਰ ਜਿਹੜਾ ਬਾਕੀ ਰਹਿੰਦਿਆਂ ਨੂੰ ਅਸੀਂ ਜੁਆਇਨ ਕਰਾਵਾਂਗੇ। ਬਹੁਤ ਵੱਡਾ ਪਰਿਵਾਰ ਹੋਇਆ ਅੱਜ ਸਾਡਾ ਜਿੱਤਗਲ ਦੇ ਵਿੱਚ।
ਅੱਛਾ, ਕੀ ਕਾਰਨ ਹੈ ਜੀ ਇਸ ਟਾਈਮ ਪਾਰਟੀ ਤਾਂ ਆਮ ਆਦਮੀ ਪਾਰਟੀ ਸਰਕਾਰ ਹੈ, ਪਰ ਸ਼ਾਮਲ ਕਾਂਗਰਸ ਪਾਰਟੀ ਵਿੱਚ ਹੋ ਰਹੇ ਲੋਕ?
ਦੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਦਾ ਨਾਅਰਾ ਸੀ ਉਹ ਬੌਂਦਲ ਗਿਆ। ਲੋਕਾਂ ਨੇ ਵੇਖ ਲਿਆ ਬਦਲਾਅ ਜਿਹੜਾ ਸੀਗਾ ਇਹ ਝੂਠਾ ਸੀਗਾ, ਅਤੇ ਇਸ ਕਰਕੇ ਲੋਕ ਅੱਕ ਚੁੱਕੇ ਉਹਨਾਂ ਤੋਂ ਅਤੇ ਉਹਨਾਂ ਦੀਆਂ ਨੀਤੀਆਂ ਤੋਂ ਅੱਕ ਕੇ ਉਹ ਦੁਬਾਰਾ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ।
ਠੀਕ ਹੈ ਜੀ। ਦਲਜੀਤ ਸਿੰਘ ਜੀ, ਤੁਸੀਂ ਅੱਜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹੋ, ਕਿਹੜੀ ਪਾਰਟੀ ਸੀ ਪਹਿਲਾਂ ਤੁਸੀਂ?
ਇਹ ਸ਼੍ਰੋਮਣੀ ਅਕਾਲੀ ਦਲ ਵਿੱਚ।
ਅੱਛਾ, ਕੀ ਕਾਰਨ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ ਤੁਹਾਡਾ?
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਬਹੁਤ ਮਾਨ ਸਨਮਾਨ ਚੰਗਾ ਸੀ ਅਤੇ ਸਰਕਾਰਾਂ ਵੀ ਰਹੀਆਂ, ਸਰਕਾਰਾਂ ਦੇ ਵਿੱਚ ਚੰਗੀ ਤਰ੍ਹਾਂ ਵਿਚਰਦੇ ਰਹੇ। ਹੁਣ ਤੁਹਾਨੂੰ ਪਤਾ ਹੀ ਅਕਾਲੀ ਦਲ ਦਾ ਹਾਲ ਕੀ ਹੋ ਗਿਆ। ਅਕਾਲੀ ਦਲ ਸੀਟਾਂ ਕੋਈ ਚੋਣ ਨੂੰ ਨਹੀਂ ਲੜ ਰਿਹਾ ਅਤੇ ਅਸੀਂ ਅਕਾਲੀ ਦਲ ਛੱਡ ਗਏ ਸੀ। ਇਸ ਗੱਲੋਂ ਮਾਨ ਸਨਮਾਨ ਘੱਟ ਗਿਆ ਅਕਾਲੀ ਦਲ ਦੇ ਵਿੱਚ।
ਨਹੀਂ, ਤੁਹਾਡੀ ਨਾਰਾਜ਼ਗੀ ਦਾ ਕਾਰਨ ਮਾਨ ਸਨਮਾਨ ਘਟਣਾ ਹੈ ਜਾਂ ਵੀ ਅਕਾਲੀ ਦਲ ਚੋਣਾਂ ਨਹੀਂ ਲੜ ਰਿਹਾ ਹੁੰਦਾ ਇਸ ਟਾਈਮ?
ਮਾਨ ਸਨਮਾਨ ਵੀ ਘਟਣਾ ਅਤੇ ਦੂਜਾ ਅਕਾਲੀ ਦਲ ਵੈਸੇ ਹੀ ਖਤਮ ਹੋ ਰਿਹਾ। ਅਕਾਲੀ ਦਲ ਟੁੱਟ ਕੇ ਕਿੰਨੇ ਕਿੰਨੇ ਗਰੁੱਪ ਬਣ ਗਏ ਉਹਨਾਂ ਦੇ।
ਠੀਕ ਹੈ ਜੀ। ਜਸਕਰਨ ਜੀ, ਅੱਜ ਤੁਸੀਂ ਅਕਾਲੀ ਦਲ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹੋ, ਕੀ ਕਾਰਨ ਹੈ ਆਮ ਆਦਮੀ ਪਾਰਟੀ ਆਪ ਕਾਂਗਰਸ ਪਾਰਟੀ ਸ਼ਾਮਲ ਹੋਣ ਦਾ ਤੁਹਾਡਾ?
ਹਾਂਜੀ। ਕਾਂਗਰਸ ਦੀ ਉਹ ਉਹਨਾਂ ਦੀ ਫੁੱਟ ਪੈ ਗਈ ਆਪਸ ਮੇਂ, ਹੁਣ ਮਾਨ ਸਨਮਾਨ ਘਟ ਗਿਆ ਉਹਨਾਂ ਦਾ।
ਜੀ।
ਤੇ ਚਲੋ ਕੋਈ ਉਹਨਾਂ ਦਾ ਕੋਈ ਮੈਨੂੰ ਕੋਈ ਉੱਠਦਾ ਤਾਂ ਦੀਦਾ ਨਹੀਂ। ਤੇ ਬਾਕੀ ਜਿਹੜੀ ਲੋਕਾਂ ਨੇ ਪਾਰਟੀਆਂ ਵੇਖ ਲਈਆਂ, ਤੇ ਹੁਣ ਜਿਹੜੀ ਆਉਣ ਵਾਲੀ ਹਨੇਰੀ ਹੈ ਜਾਂ ਲੋਕਾਂ ਦੀ ਆਵਾਜ਼ ਹੈ, ਤੇ ਉਹ ਆਖਦੇ ਵੀ ਅਸੀਂ ਕਾਂਗਰਸ 'ਚ ਫਾਇਦਾ ਸੀ, ਕੈਪਟਨ ਵੇਲੇ ਵੇਖ ਲਿਆ, ਪਹਿਲਾਂ ਉਹ ਜਿਹੜੇ ਮਨਮੋਹਨ ਵੇਲੇ, ਤੇ ਹੁਣ ਤਾਂ ਕਰਕੇ ਲੋਕ ਆਖਦੇ ਵੀ ਇਹ ਪਾਰਟੀ ਫਾਇਦਾ ਕਰੂਗੀ, ਤੇ ਤਾਂ ਇਹ ਸ਼ਾਮ ਸਾਨੂੰ ਹੁਣ।
ਠੀਕ ਹੈ ਜੀ। ਹਾਂਜੀ ਸਿੱਧੂ ਸਾਹਿਬ, ਅੱਜ ਜਿਹੜੇ ਤੁਹਾਡੇ ਪਿੰਡ ਜਿੱਤਗਿੱਲ ਵਿੱਚ ਲੋਕ ਕਾਂਗਰਸ ਪਾਰਟੀ ਵਿੱਚ ਵੱਡੀ ਗਿਣਤੀ ਸ਼ਾਮਲ ਹੋਏ ਆ, ਕੀ ਕਹਿਣਾ ਤੁਹਾਡਾ?
ਕਹਿਣਾ ਇਹੀ ਹੈ ਜੀ, ਲੋਕਾਂ ਨੇ ਕਾਂਗਰਸ ਦੇ ਕੰਮ ਵੇਖੇ ਵੇ ਜੀ, ਮੇਰੇ ਜਿੱਤਗਿੱਲ ਪਿੰਡ ਦੇ ਵਿੱਚ ਤਾਂ ਖਾਸ ਕਰਕੇ, ਕਿਉਂਕਿ ਮੇਰੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਅੱਜ ਤਾਈਂ ਹੋਏ ਆ, ਸਕੂਲ ਅਪਗ੍ਰੇਡ ਲਾ ਲਓ, ਖਾਲੇ ਲਾ ਲਓ, ਜੋ ਵੀ ਗਲੀਆਂ ਨਾਲੀਆਂ ਦੇ ਜੋ ਵੀ ਪਿੰਡ ਦਾ ਹੁੰਦਾ ਡਿਵੈਲਪਮੈਂਟ, ਉਹ ਸਾਰੀ ਕਾਂਗਰਸ ਸਰਕਾਰ 'ਚ ਹੀ ਹੋਈ ਹੈ। ਉਹਨੂੰ ਵੇਖਦੇ ਹੋਏ ਲੋਕ ਭਟਕੇ ਵੇ ਸੀਗੇ, ਉਹ ਭਟਕ ਕੇ ਵਾਪਸ ਸਹੀ ਹੋ ਗਏ ਆਪਦੇ।
ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਕੋਈ ਤੁਹਾਡੇ ਪਿੰਡ 'ਚ ਉਹਨਾਂ ਨੇ ਵਿਕਾਸ ਕਾਰਜ ਨਹੀਂ ਕਰਾਏ?
ਬਾਈ ਹਜੇ ਤਾਈਂ ਤਾਂ ਕੁਛ ਨਹੀਂ ਹੋਇਆ ਗਾ, ਇਹ ਤੋਂ ਬਾਅਦ ਜੇ ਕੋਈ ਹੋਇਆ ਤਾਂ ਜ਼ਰੂਰ ਦੱਸਾਂਗੇ ਜੀ।
ਅੱਛਾ, ਵੀ ਢਾਈ ਤਿੰਨ ਸਾਲਾਂ 'ਚ ਕੋਈ ਕੰਮ ਨਹੀਂ ਹੋਇਆ।
ਹਾਂਜੀ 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 ਹਾਂਜੀ।
ਲਾਭ ਸਿੰਘ ਜੀ, ਅੱਜ ਤੁਹਾਡੇ ਪਿੰਡ ਜਿੱਤਗਿੱਲ 'ਚ ਕਾਂਗਰਸ ਪਾਰਟੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ, ਕੀ ਕਾਰਨ ਹੈ ਵੱਖ-ਵੱਖ ਪਾਰਟੀਆਂ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਦਾ?
ਜੱਸਾ ਜੀ, ਲੋਕ ਜਿਹੜੇ ਦੂਜੀਆਂ ਪਾਰਟੀਆਂ ਸਾਰੀਆਂ ਦੇ ਹਾਲਾਤ ਦੇਖ ਚੁੱਕੇ ਐ। ਸਾਡੇ ਜਿਹੜੇ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ, ਉਹ ਲੋਕਾਂ 'ਚ ਬਹੁਤ ਜ਼ਿਆਦਾ ਵਿਚਰਦੇ ਐ। ਇਸ ਕਰਕੇ ਲੋਕਾਂ ਨੇ ਮਤਲਬ ਕਾਂਗਰਸ 'ਚ ਸ਼ਾਮਲ ਹੋਣ ਦਾ ਮਨ ਬਣਾਇਆ, ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਦਰਸ਼ਨ ਸਿੰਘ ਢਿੱਲਵਾਂ ਜੀ ਨਾਲ ਸੰਪਰਕ ਕਰਕੇ ਉਹਨਾਂ ਨੂੰ ਕਾਂਗਰਸ ਪਾਰਟੀ ਸ਼ਾਮਲ ਕਰਾਇਆ।
ਅੱਛਾ, ਕੀ ਹੈ ਕਾਰਨ ਰਿਹਾ ਵੀ ਇਕੱਲੀ ਕਾਂਗਰਸ ਹੀ ਕਿਉਂ ਚੁਣੀ ਉਹਨਾਂ ਨੇ? ਕਿਉਂਕਿ ਹੁਣ ਇਸ ਟਾਈਮ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕ ਯਾਰ ਸਰਕਾਰ ਵਾਲੇ ਪਾਸੇ ਵੀ ਜਾਣ ਦਾ ਮਨ ਬਣਾ ਲੈਂਦੇ ਆ।
ਨਹੀਂ, ਸਰਕਾਰ ਦੇ ਜਿਹੜੇ ਹੈਗੇ ਆ ਹਾਲਾਤ ਤੇ ਕੰਮ ਲੋਕ ਦੇਖ ਚੁੱਕੇ ਆ, ਉਹਨਾਂ ਦੇ ਲਾਰਿਆਂ ਦਾ ਲੋਕਾਂ ਨੂੰ ਭੇਤ ਖੁੱਲ੍ਹ ਗਿਆ। ਇਸ ਕਰਕੇ ਲੋਕ ਹੁਣ ਕਾਂਗਰਸ ਦਾ ਭਵਿੱਖ ਹੀ ਦੇਖ ਰਹੇ ਆ ਆਉਣ ਵਾਲੇ ਸਮੇਂ 'ਚ।
ਜੇ ਆਉਣ ਵਾਲੇ ਟਾਈਮ 'ਚ ਤੁਹਾਡੇ ਪਿੰਡ 'ਚੋਂ ਕਾਂਗਰਸ ਨੂੰ ਕੋਈ ਪੂਰਾ ਫਾਇਦਾ ਮਿਲੂਗਾ ਜੀ?
ਬਿਲਕੁਲ ਜੀ, ਵੋਟ ਵਧੂਗੀ ਬਹੁਤ।
ਠੀਕ ਹੈ।